ਅੱਜ ਨਾ ਤੁਹਾਨੂੰ ਸੌਖਾ ਤਰੀਕਾ ਦੱਸਦੇ ਆ, ਗਰਮੀ ਆ ਗਈ, ਕਿ ਪਾਣੀ ਭਰ ਕੇ ਕਿਵੇਂ ਰੱਖੀਏ ਆਪਾਂ ਪੰਛੀਆਂ ਵਾਸਤੇ, ਹਨਾ। ਪਹਿਲਾਂ ਤਾਂ ਕੋਈ ਵੀ ਬੋਤਲ, ਇੱਕ ਖਾਲੀ ਭਾਂਡੇ, ਕੋਈ ਜ਼ਿਆਦਾ ਪੈਸੇ ਨਹੀਂ ਲਾਉਣੇ। ਜਿਵੇਂ ਆਹ ਬੋਤਲ ਭਰ ਗਈ, ਹਨਾ, ਇਹ 'ਚ ਮੈਂ ਇੱਕ ਸੁਰਾਖ ਕਰ ਲਿਆ, ਪਰ ਸੁਰਾਖ ਉਹ ਤੁਸੀਂ ਕਰਨਾ ਇਹਦੇ ਬਰਾਬਰ ਦਾ। ਕੋਈ ਭਾਂਡਾ ਲੈ ਲੈਣਾ ਨੇੜੇ ਲਈ ਮਾੜਾ ਜਿਹਾ। ਆਹ ਭਾਂਡਾ ਹਨਾ, ਇਹਦੇ ਬਰਾਬਰ, ਜਾਣੀ ਕਿ ਇਹਦੇ ਵਿੱਚ ਆਉਂਦਾ, ਜਿੱਥੋਂ ਤੱਕ ਆਪਾਂ ਪਾਣੀ ਚਾਹੀਦਾ ਆਪਾਂ ਨੂੰ, ਜਾਣੀ ਕਿ ਇੱਥੋਂ ਤੱਕ ਚਾਹੀਦਾ, ਕੰਨੀ ਤੱਕ, ਤਾਂ ਇਹਦੇ ਵਿੱਚ ਇੱਕ ਸੁਰਾਖ ਮਾਰ ਲਓ। ਕੋਈ ਵੀ ਆਪਣੇ ਘਰੇ ਫਾਲਤੂ ਪਏ ਹੁੰਦੇ ਨੇ ਇਹੋ ਜਿਹੇ ਕੰਟੇਨਰ ਵਗੈਰਾ ਫਾਲਤੂ, ਹਨਾ, ਤੇ ਜਾਂ ਪਲਾਸਟਿਕ ਦੇ ਜਾਂ ਨਵਾਂ ਕੋਈ ਵੀ ਭਾਂਡਾ ਲਾਉਣਾ, ਉਹ ਵੱਡੀ ਬੋਤਲ ਵੀ ਲਾ ਸਕਦੇ ਹੋ। ਮੈਂ ਤੁਹਾਨੂੰ ਦਿਖਾਉਣਾ ਹੋਰ ਇੱਕ ਦੋ, ਮੈਂ ਜਿੱਥੇ ਵੱਡੀਆਂ ਬੋਤਲਾਂ ਵੀ ਲਾਤੀਆਂ। ਤੇ ਇਹਦੇ 'ਚ ਕੀ ਆ, ਪਾਣੀ ਨਾ ਇਹਦੇ ਤੱਕ ਹੀ ਰਹੂਗਾ, ਹੁਣ ਘਟਦਾ ਨਹੀਂ ਪਾਣੀ। ਮੰਨ ਲਓ ਕਿ ਜਿੰਨਾ ਮੈਂ ਭਰ ਦੂੰਗਾ, ਇਹਨੂੰ ਭਰਨ ਦੀ ਲੋੜ ਨਹੀਂ, ਇਹ ਤਾਂ ਊਂ ਭਰਤਾ ਮੈਂ, ਕਿਉਂਕਿ ਆਹ ਬੋਤਲ ਛੋਟੀ ਆ। ਆਹ ਪਾਣੀ ਜਿੰਨਾ ਆ ਇਹਦੇ 'ਚ ਪਾ ਦਾਂਗੇ ਆਪਾਂ। ਹੁਣ ਇਹਦੇ 'ਚੋਂ ਜਿੰਨਾ ਕੁ ਉਹ ਪੀ ਲੈਣਗੇ ਪੰਛੀ, ਜਿੰਨਾ ਪੀ ਲੈਣਗੇ, ਓਨਾ ਹੀ ਇਹਦੇ ਬਰਾਬਰ ਲੈਵਲ 'ਚ ਆ ਕੇ, ਆ ਦੇਖੋ ਸੁਰਾਖ ਦੇ ਵਿੱਚੋਂ ਨਿਕਲੀ ਜਾਂਦਾ ਨਾ, ਓਨਾ ਹੀ ਲੈਵਲ ਦੇ ਵਿੱਚ ਆ ਕੇ ਖੜ ਜੂਗਾ। ਤੇ ਇਹਨੂੰ ਕਿਤੇ ਵੀ ਕੰਧਾਂ ਦੇ ਉੱਤੇ ਮੈਂ ਛਾਵੇਂ ਰੱਖ ਦਿੰਨੇ ਆ। ਤੇ ਇਸ ਤਰ੍ਹਾਂ ਤੁਸੀਂ ਇੱਕ ਬੋਤਲ ਲੈ ਲਿਓ ਤੇ ਕੋਈ ਵੀ ਕੰਟੇਨਰ ਖਾਲੀ ਹੈ ਨਾ, ਤੇ ਬੋਤਲ ਦੇ ਵਿੱਚ ਇੱਕੋ ਹੀ ਗਲੀ ਕੱਢ ਦਿਓ, ਸਿਰਫ ਇੱਕ ਗਲੀ ਇਹਦੇ ਬਰਾਬਰ ਜਿੱਥੇ ਪਾਣੀ ਖੜਾਉਣਾ ਹੈਗਾ। ਮੇਰੇ ਕੋਲ ਉਹ ਉੱਥੇ ਸਾਹਮਣੇ ਵੀ ਲੱਗੀ ਹੋਈ ਇੱਕ, ਤੇ ਇਹਨੂੰ ਹੁਣ ਛਾਵੇਂ ਜੇ ਕਿਤੇ ਲਾ ਦਿੰਨੇ ਆ। ਤੇ ਇਹਦੇ ਨਾਲ ਆਏ ਆ 2 ਦਿਨ 3 ਦਿਨ ਨਿਕਲ ਜਾਣਗੇ ਘੱਟੋ ਘੱਟ। ਇੱਥੇ ਰੱਖ ਦਿੰਨੇ ਆ, ਕਾਟਵਾਂ ਕੂਟਵਾਂ ਪਾਣੀ ਪੀ ਲੈਣਗੀਆਂ। ਓਨਾ ਕੁ ਪਾਣੀ ਜਿੰਨਾ ਕੁ ਇਹ ਚੋਂ ਨਿਕਲੂਗਾ, ਨਾਲੇ ਤਾਂ ਗੰਦਾ ਨਹੀਂ ਹੋਊਗਾ, ਓਨਾ ਕੁ ਬੋਤਲ ਚੋਂ ਨਿਕਲੀ ਜਾਊ। ਆ ਦੇਖੋ, ਆਹ ਲੈਵਲ ਆ ਗਿਆ। ਹੁਣ ਇਹ ਚੋਂ ਇੱਕ ਪਾਸੇ ਇਹਨੂੰ ਚਾਹੇ ਇੱਕ ਪਾਸੇ ਕਰ ਦਈਏ ਆਪਾਂ ਕਿ ਇੱਧਰ ਦੀ ਮੂੰਹ ਲਾ ਕੇ, ਕਾਟਵਾਂ ਵਗੈਰਾ ਇੱਥੋਂ ਦੀ ਪੀ ਜਾਣਗੀਆਂ ਪਾਣੀ। ਹੁਣ ਆਹ ਲੈਵਲ ਦੇ ਵਿੱਚ ਦੀ ਇੱਥੇ ਹੀ ਪਾਣੀ ਰਹੂਗਾ ਜਿੱਥੇ ਆਪਾਂ ਸੁਰਾਖ ਕਰਤਾ, ਠੀਕ ਆ। ਤੇ ਆਜੋ ਤੁਹਾਨੂੰ ਉੱਧਰ ਵੀ ਦਿਖਾਉਣਾ ਇੱਕ। ਆ ਦੇਖੋ ਬਈ, ਇਹਦੇ ਚੋਂ ਇੰਨਾ ਨਿਕਲੀ ਜਾਊਗਾ। ਆ ਇੱਥੇ ਇੱਕ ਵੱਡੀ ਬੋਤਲ ਲਾਈ ਹੋਈ ਹੈ 1.5 ਲੀਟਰ ਵਾਲੀ। ਇਹਦੇ 'ਚ ਵੀ ਕਾਟਵਾਂ ਵਗੈਰਾ ਬਹੁਤ ਪਾਣੀ ਪੀਂਦੀਆਂ ਨੇ, ਰੋਜ਼ ਵਾਂਗੂ ਭਰਨੀ ਪੈਂਦੀ ਆ ਇਹ। ਭਰ ਦਿੰਦਾ ਹੁੰਦਾ ਮੈਂ ਰੋਜ਼, ਦੂਜੇ ਦਿਨ ਭਰ ਦਿੰਦਾ। ਆ ਦੇਖੋ, ਇਹ 'ਚ ਵੀ ਪਾਣੀ ਦਾ ਲੈਵਲ ਹੈ ਜਿਹੜਾ, ਉਹ ਇੱਥੇ ਹੀ ਖੜਾ, ਆ ਦੇਖੋ। ਠੀਕ ਹੈ, ਮੈਂ ਇਹਦੇ 'ਚ ਗਲੀ ਕਰ ਰੱਖੀ ਹੈ ਜਮਾਂ ਬਰਾਬਰ, ਕਿਉਂਕਿ ਇਹ 'ਚ ਕਾਟਵਾਂ ਕੂਟਵਾਂ ਪੀਂਦੀਆਂ, ਛੋਟੀ ਲਾ ਰੱਖੀ ਮੈਂ ਪਲੇਟ। ਤੇ ਇਸ ਤਰ੍ਹਾਂ ਕੋਈ ਵੀ ਲਾ ਸਕਦੇ ਹੋ ਗਰਮੀ ਦੇ, ਤੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਵੀਰ ਆਪਦੇ ਘਰਾਂ ਦੇ ਕੋਠਿਆਂ ਦੇ ਉੱਤੇ ਲਾ ਦੇਣ।